U B C Bhangra club ਦੇ ਵੱਲੋਂ ਪਿੰਗਲਵਾੜਾ ਐਸੋਸੀਏਸ਼ਨ ਨੂੰ ਅੱਸੀ ਹਜ਼ਾਰ ਡਾਲਰ ਜੋ ਨੇ ਉਹ ਇਕੱਠੇ ਕਰਕੇ ਦਿੱਤੇ ਗਏ ਨੇ।
ਸਾਡਾ ਜਿਹੜਾ ਮੇਨ ਮਕਸਦ ਸੀਗਾ, ਮੈਨੂੰ ਕਿਤੇ ਨਾ ਕਿਤੇ ਉਹ ਅ, ਬਹੁਤ ਚੰਗੇ ਤਰੀਕੇ ਨਾਲ ਇਹਨਾਂ ਨੇ ਜੋ ਉਹਨੂੰ ਨੇਪਰੇ ਚੜਾਇਆ, ਕਿਉਂਕਿ ਅਸੀਂ ਚਾਹੁੰਦੇ ਸੀ ਇੱਥੋਂ ਦੇ ਬੱਚਿਆਂ ਨੂੰ ਭਗਤ ਜੀ ਬਾਰੇ ਔਰ ਪਿੰਗਲਵਾੜੇ ਬਾਰੇ ਪਤਾ ਚੱਲੇ। ਉਸ ਦੇ ਨਾਲ ਹੀ ਅੱਸੀ ਹਜ਼ਾਰ ਡਾਲਰ ਜਿਹੜਾ ਇਹਨਾਂ ਨੇ ਇਕੱਠਾ ਕੀਤਾ, ਕਮੈਂਡੇਬਲ ਜੌਬ।
ਪਿੰਗਲਵਾੜੇ ਅਸੀਂ ਨਗਰ ਕੀਰਤਨ ਦੇਖਿਆ ਸੀ ਤੇ ਸਾਡਾ ਇਰਾਦਾ ਸੀ ਕਿ ਅਸੀਂ ਇਸ ਵਾਰੀ ਪਿੰਗਲਵਾੜੇ ਨੂੰ ਦੇਈਏ।
ਸਾਰੇ ਸਾਨੂੰ ਜਿਹੜੇ ਡੋਨੇਸ਼ਨ ਮਿਲਦੀ ਹੈ, ਸਾਰੇ ਜਿਵੇਂ ਜੇ ਕਿਸੇ ਨੇ ਟਿਕਟ ਬਾਈ ਕੀਤੀ ਹੈ, ਜੇ ਕਿਸੇ ਨੇ ਸਾਡਾ ਸਮੋਸਾ ਖਰੀਦਿਆ, ਅਸੀਂ ਐਵਰੀਥਿੰਗ we do ਉਹਦਾ ਸਾਡੇ ਕੋਲ ਵੈਲਿਊ ਹੈਗਾ, ਅਸੀਂ ਅਸੀਂ ਅਪਰੀਸ਼ੀਏਟ ਕਰਦੇ ਨੇ।
ਸਪੈਸ਼ਲੀ ਜਦੋਂ ਅਸੀਂ ਫੰਡਰੇਜ਼ਰ ਕਰਦੇ ਸੀਗੇ, ਉਦੋਂ ਅ, ਬਹੁਤ ਪੁੱਛਦੇ ਸੀਗੇ ਕਿ ਪੈਸੇ ਜਾ ਕਿੱਥੇ ਰਹੇ ਆ, ਕਿਉਂਕਿ ਸਾਡੇ ਜਿਹੜੇ ਸਮੋਸੇ ਆ um, ਉਹ ਥੋੜੇ ਜਿਹੀ ਪ੍ਰਾਈਸ ਜ਼ਿਆਦਾ ਕਰਨੀ ਪੈਂਦੀ ਸੀਗੀ ਜਾਂ ਤੇ ਪੁੱਛਦੇ ਸੀ ਪੈਸੇ ਜਾਂਦੇ ਕਿੱਥੇ ਆ, ਤੇ ਅਸੀਂ ਉਹਨਾਂ ਨੂੰ ਪਿੰਗਲਵਾੜੇ ਬਾਰੇ ਦੱਸਦੇ ਸੀਗੇ ਕਿ ਉਹ ਇੰਡੀਆ ਵਿੱਚ ਕਿੰਨੀ ਸੇਵਾ ਕਰਦੇ ਆ।
U B C Bhangra club ਦੇ ਵੱਲੋਂ ਪਿੰਗਲਵਾੜਾ ਐਸੋਸੀਏਸ਼ਨ ਨੂੰ ਅੱਸੀ ਹਜ਼ਾਰ ਡਾਲਰ ਜੋ ਨੇ ਉਹ ਇਕੱਠੇ ਕਰਕੇ ਦਿੱਤੇ ਗਏ ਨੇ ਔਰ ਜਿਹੜੇ ਬੱਚਿਆਂ ਦੇ ਵੱਲੋਂ ਇਹ ਉਪਰਾਲਾ ਕੀਤਾ ਗਿਆ, ਸਾਡੇ ਨਾਲ ਉਹ ਨੌਜਵਾਨ ਬੱਚੇ ਮੌਜੂਦ ਨੇ। ਕੀ ਕੁਝ ਚੈਲੰਜਸ ਰਹੇ ਇਸ ਡੋਨੇਸ਼ਨ ਨੂੰ ਇਕੱਠੇ ਕਰਨ ਦੇ ਵਿੱਚ ਔਰ ਕਿਵੇਂ ਇਹਨਾਂ ਦੇ ਮਨ ਦੇ ਵਿੱਚ ਆਇਆ ਕਿ ਇਸ ਵਾਰ ਇਹਨਾਂ ਦੇ ਵੱਲੋਂ ਜੋ ਇਹ ਡੋਨੇਸ਼ਨ ਹੈ ਉਹ ਪਿੰਗਲਵਾੜਾ ਐਸੋਸੀਏਸ਼ਨ ਨੂੰ ਦਿੱਤੀ ਜਾਣੀ ਹੈ, ਐਨਜੀਓ ਨੂੰ ਦਿੱਤੀ ਜਾਣੀ ਹੈ? ਗੱਲਬਾਤ ਕਰਦੇ ਹਾਂ। ਇਹ ਤਮਾਮ ਬੱਚੇ ਇਸ ਵਕਤ ਸਾਡੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਤਾਂ ਅ, ਤੁਸੀਂ ਵਧਾਈ ਦੇ ਪਾਤਰ ਹੋ, ਤੁਸੀਂ ਇੰਨੀ ਵੱਡੀ ਅਮਾਉਂਟ ਜਿਹੜੀ ਹੈ ਉਹ ਕਲੈਕਟ ਕੀਤੀ ਔਰ ਤੁਸੀਂ ਫਿਰ ਪਿੰਗਲਵਾੜਾ ਸੁਸਾਇਟੀ ਨੂੰ ਉਹ ਡੋਨੇਟ ਕਰ ਰਹੇ ਹੋ। ਕਿਵੇਂ ਜ਼ਿਹਨ ਦੇ ਵਿੱਚ ਆਇਆ ਕਿ ਪਿੰਗਲਵਾੜਾ ਅ, ਜੋ ਸੁਸਾਇਟੀ ਹੈ ਉਸੇ ਨੂੰ ਤੁਸੀਂ ਚੂਜ਼ ਕੀਤਾ ਔਰ ਇਸ ਤੋਂ ਪਹਿਲਾਂ ਵੀ ਕੀ ਤੁਹਾਡੇ ਵੱਲੋਂ ਡੋਨੇਸ਼ਨਸ ਜਿਹੜੀਆਂ ਨੇ ਉਹ ਇਕੱਠੀਆਂ ਕੀਤੀਆਂ ਜਾ ਰਹੀਆਂ ਸੀ?
ਯਾ, ਸੋ ਹਰੇਕ ਸਾਲ ਸਾਡਾ ਜਿਹੜਾ ਕਲੱਬ ਹੈ U B C Bhangra club, ਅਸੀਂ ਹਰੇਕ ਸਾਲ ਕਿਸੇ ਕਿਸੇ ਚੈਰਿਟੀ ਨੂੰ ਦਾਨ ਦਿੰਦੇ ਆ। um ਸੋ ਪਿਛਲੇ ਸਾਲ ਅਸੀਂ ਖਾਲਸਾ ਏਡ ਨੂੰ ਪੈਂਹਠ ਹਜ਼ਾਰ ਡਾਲਰ ਡੋਨੇਟ ਕੀਤਾ ਸੀ ਤੇ ਇਸ ਸਾਲ ਅਸੀਂ ਚਾਰੋਂ ਜਾਣੇ, ਅ, ਸਾਨੂੰ ਪ੍ਰੈਸ ਟੀਮ ਕਹਿੰਦੇ ਆ, ਪ੍ਰੈਜ਼ੀਡੈਂਸ਼ੀਅਲ ਟੀਮ U B C Bhangra club ਦੀ। um, ਜਦੋਂ ਸਾਨੂੰ ਪੋਜੀਸ਼ਨ ਮਿਲੀ ਹੈ, ਸਾਨੂੰ ਸਾਡੀ ਟਾਸਕ ਸੀ ਅਸੀਂ ਚੁਣਨਾ ਕਿਹੜੀ ਚੈਰਿਟੀ ਨੂੰ ਦਾਨ ਦੇਣਾ। um ਸੋ ਸਾਡੀ ਉਮੀਦ ਸੀ ਕਿ ਅਸੀਂ ਪਿੰਗਲਵਾੜਾ ਨੂੰ ਦੇਈਏ। ਅਸੀਂ ਸੁਣਿਆ ਸੀ ਪਿੰਗਲਵਾੜੇ, ਅਸੀਂ ਨਗਰ ਕੀਰਤਨ ਦੇਖਿਆ ਸੀ ਤੇ ਸਾਡਾ ਇਰਾਦਾ ਸੀ ਕਿ ਅਸੀਂ ਇਸ ਵਾਰੀ ਪਿੰਗਲਵਾੜਾ ਨੂੰ ਦੇਈਏ। um ਸਾਡੀ ਬਾਕੀ ਜਿਹੜੀ ਟੀਮ ਵੀ ਆ, ਸਾਡੇ ਪੰਜਾਹ ਜਾਣੇ ਆ, ਉਹ ਵੀ ਸਾਰੇ ਖੁਸ਼ ਸੀਗੇ ਕਿ ਅਸੀਂ ਇਸ ਵਾਰੀ ਪਿੰਗਲਵਾੜੇ ਨੂੰ ਪੈਸੇ ਦੇਣੇ ਆ।
ਅ, ਭਗਤ ਪੂਰਨ ਸਿੰਘ ਜੀ ਨੇ ਜਿਹੜੇ ਕੰਮ ਕੀਤੇ ਉਸ ਦੇ ਬਾਰੇ ਤਾਂ ਦੁਨੀਆ ਦੇ ਵਿੱਚ ਉਹਨਾਂ ਦੇ ਬਾਰੇ ਚਰਚਾ ਜਿਹੜੀ ਹੈ ਉਹ ਹੁੰਦੀ ਹੈ ਔਰ ਕਿਸ ਤਰੀਕੇ ਦੇ ਨਾਲ ਅਜੇ ਵੀ ਉਹ ਲੈਗੇਸੀ ਜਿਹੜੀ ਹੈਗੀ ਹੈ ਉਹ ਸੁਸਾਇਟੀ ਦੇ ਵੱਲੋਂ ਬਰਕਰਾਰ ਕੀਤੀ ਜਾ ਰਹੀ ਹੈ। ਤੁਸੀਂ ਕਦੀ ਪੜ੍ਹਿਆ ਭਗਤ ਪੂਰਨ ਜੀ ਦੇ ਬਾਰੇ ਔਰ ਪਿੰਗਲਵਾੜਾ ਸੁਸਾਇਟੀ ਬਾਰੇ? ਤੁਸੀਂ ਆਪ ਤੁਸੀਂ ਦੱਸ ਰਹੇ ਸੀ ਪਹਿਲਾਂ ਕਿ ਤੁਸੀਂ ਆਪ ਵੀ ਜਾ ਕੇ ਦੇਖ ਕੇ ਆਏ ਉੱਥੇ। ਜਦੋਂ ਤੁਸੀਂ ਦੇਖਿਆ ਉੱਥੇ ਚੀਜ਼ਾਂ ਨੂੰ, ਕੀ ਜ਼ਿਹਨ ਦੇ ਵਿੱਚ ਆਇਆ, ਕੀ ਮਹਿਸੂਸ ਕੀਤਾ?
ਯਾ, ਸੋ ਐਕਚੁਅਲੀ ਜਦੋਂ ਮੈਂ ਤੁਹਾਨੂੰ ਦੱਸ ਰਹੀ ਸੀ, ਅਸੀਂ ਫੈਬਰੂਅਰੀ ਦੇ ਵਿੱਚ ਮੇਰੀ ਫੈਮਿਲੀ ਨਾਲ ਮੈਂ ਕੁਦਰਤੀ ਇੰਡੀਆ ਨੂੰ ਜਾ ਰਹੀ ਸੀ। ਮੈਂ ਪਹਿਲੀ ਵਾਰੀ ਐਕਚੁਅਲੀ ਗਈ ਸੀ, ਮੈਨੂੰ ਲੱਗਦਾ ਕਿ ਨੌਂ ਸਾਲਾਂ ਬਾਅਦ ਗਈ ਸੀ। um ਸੋ ਮੈਂ ਕਿਹਾ ਕਿ ਅਸੀਂ ਹੁਣ ਜੇ ਜਾ ਰਹੇ ਹਾਂ, ਮੈਂ ਚਾਹੁੰਦੀ ਹਾਂ ਕਿ ਅਸੀਂ ਉੱਥੇ ਪਿੰਗਲਵਾੜਾ ਜਾਈਏ। ਹੁਣ ਸਾਡੀ ਸਾਰੀ ਟੀਮ ਇੰਨਾ ਕੰਮ ਕਰ ਰਹੀ ਆ ਇਸ ਚੈਰਿਟੀ ਨੂੰ ਪੈਸੇ ਦੇਣ ਲਈ, ਅਸੀਂ ਦੇਖ ਤਾਂ ਲਈਏ ਕਿ ਕੀ ਇੱਥੇ ਬਣ ਬਣਿਆ ਆ।
Um ਸੋ ਉੱਥੇ ਅਸੀਂ ਪਿੰਗ ਭਗਤ ਪੂਰਨ ਸਿੰਘ ਬਾਰੇ ਮੈਂ ਥੋੜ੍ਹਾ ਜਿਹਾ ਸੁਣਿਆ ਸੀ, ਪਰ ਉੱਥੇ ਮੈਂ ਥੋੜ੍ਹਾ ਜ਼ਿਆਦਾ ਸ- ਉਹਨਾਂ ਨੂੰ ਉਹਨਾਂ ਨੇ ਮੈਨੂੰ ਸਿਖਾਇਆ ਥੋੜ੍ਹਾ ਜਿਹਾ, ਤੇ ਉੱਥੇ ਮੈਂ ਦੇਖਿਆ ਕਿ ਉੱਥੇ ਤਾਂ ਕਈ ਵਾਰੀ ਕਹੀਦਾ ਕਿ ਇੰਡੀਆ ਇਹੋ ਆ, ਆਹ ਆ, ਉੱਥੇ ਤਾਂ ਇੰਡੀਆ ਲੱਗਦਾ ਹੀ ਨਹੀਂ।
ਤੁਹਾਨੂੰ ਲੱਗੇ। ਹੂੰ
um, ਉਹਨਾਂ ਨੇ ਤਾਂ ਜਿਹੜੀ ਆਪਣੀ ਸੁਸਾਇਟੀ ਬਣਾਈ ਆ, it's first class, ਲੱਗਦਾ ਵੀ ਨਹੀਂ ਕਿ ਤੁਸੀਂ ਕਿਤੇ ਹੋਰ ਮੁਲਕ ਨੂੰ ਗਏ ਆ। ਜੇ ਤੂੰ ਇੱਥੇ ਹੋਵੇ, ਮੈਨੂੰ ਤਾਂ ਬਿਲਕੁਲ ਲੱਗੇ ਕੈਨੇਡਾ ਹੀ ਆ। ਉਹਨਾਂ ਨੇ ਬਹੁਤ ਵਧੀਆ ਸਹੂਲਤਾਂ ਨਿਆਣਿਆਂ ਲਈ ਕੀਤੀਆਂ ਆ।
ਹੂੰ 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 ਜੀ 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 ਅ, ਇਸ ਡੋਨੇਸ਼ਨ ਨੂੰ ਇਕੱਠੇ ਕਰਨ ਦੇ ਵਾਸਤੇ ਕਿੰਨਾ ਤੁਹਾਨੂੰ ਟਾਈਮ ਲੱਗਿਆ? ਇਹ ਈਅਰਲੀ ਡੋਨੇਸ਼ਨ ਜਿਹੜੀ ਹੈਗੀ ਹੈ ਇਕੱਠੀ ਹੁੰਦੀ ਹੈ, ਔਰ ਕਿਹੜੇ ਕਿਹੜੇ ਲੋਕਾਂ ਦੇ ਵੱਲੋਂ ਪਾਰਟਿਸਿਪੇਟ ਕੀਤਾ ਗਿਆ, ਕਿਹੜੀ ਕਿਹੜੀ ਥਾਵਾਂ ਦੇ ਉੱਤੇ ਤੁਸੀਂ ਇਹ ਡੋਨੇਸ਼ਨਸ ਜਿਹੜੀਆਂ ਸੀਗੀਆਂ ਉਹ ਇਕੱਠੀਆਂ ਕੀਤੀਆਂ?
ਅਸੀਂ ਹਰ ਸਾਲ ਈਚ ਚੈਰਿਟੀ ਅਸੀਂ ਡੋਨੇਟ ਕਰਦੇ ਹਾਂ ਤੇ ਇਸ ਸਾਲ ਸਪਟੈਂਬਰ ਵਿੱਚ ਅਸੀਂ ਸ਼ੁਰੂ ਕੀਤਾ ਸੀ ਤੇ ਅਪ੍ਰੈਲ ਵਿੱਚ ਐਂਡ ਕੀਤਾ। ਸੋ ਅਸੀਂ ਦੂਸਰੇ ਲਾਈਕ ਬਿਜ਼ਨੈਸਸ ਦੇ ਨਾਲ ਸਪਾਂਸਰਸ਼ਿਪ ਕਰਦੇ ਹਾਂ ਤੇ ਫੰਡਰੇਜ਼ਰਸ ਕਰਦੇ ਹਾਂ ਤੇ ਇਵੈਂਟਸ ਕਰਦੇ ਹਾਂ ਤੇ ਉਹ ਉਹ ਟਿਕਟਸ ਦੇ ਨਾਲ ਅਸੀਂ ਇਹ ਰਕਮ ਇਕੱਠੀ ਕੀਤੀ ਸੀ।
ਹੂੰ ਹੂੰ ਅ, ਇਕੱਠੀ ਕਰਦੇ ਹੈਗੇ ਹੋ, ਯੈਸ।
ਹਾਂਜੀ।
ਸਭ ਤੋਂ ਜ਼ਿਆਦਾ ਖੁਸ਼ੀ ਕਿਹੜੀ ਡੋਨੇਸ਼ਨ ਤੋਂ ਹੋਈ? ਵੈਸੇ ਤਾਂ ਹਰ ਇੱਕ ਅ, ਜਿਹੜਾ ਸਿੰਗਲ ਸਿੰਗਲ ਡਾਲਰ ਹੈ ਉਹ ਵੀ ਮਾਇਨੇ ਰੱਖਦਾ ਹੁੰਦਾ ਹੈ, ਪਰ ਕਿਹੜੀ ਉਹ ਡੋਨੇਸ਼ਨ ਸੀ ਜਦੋਂ ਆਈ ਤਾਂ ਤੁਹਾਨੂੰ ਲੱਗਿਆ ਕਿ ਹਾਂ, ਇਹ ਤਾਂ ਬਹੁਤ ਅੱਛੀ ਡੋਨੇਸ਼ਨ ਸਾਨੂੰ ਮਿਲੀ ਹੈ ਔਰ ਇਹ ਸਾਡੇ ਅਮਾਉਂਟ ਦੇ ਵਿੱਚ ਵੀ ਇਸਨੇ ਕਾਫੀ ਵਾਧਾ ਕੀਤਾ ਹੈ?
ਅਸੀਂ ਆਈਂ ਨਹੀਂ ਕਹਿ ਸਕਦੇ ਵੀ ਇੱਕ ਡੋਨੇਸ਼ਨ ਵੀ ਹੈਗੀ ਹੈ ਸਭ ਤੋਂ ਇੰਪੋਰਟੈਂਟ, ਰਾਈਟ? ਜਿਵੇਂ ਸਾਰੇ ਸਾਨੂੰ ਜਿਹੜੇ ਡੋਨੇਸ਼ਨ ਮਿਲਦੀ ਹੈ ਸਾਰੇ, ਜਿਵੇਂ ਜੇ ਕਿਸੇ ਨੇ ਟਿਕਟ ਬਾਈ ਕੀਤੀ ਹੈ, ਜੇ ਕਿਸੇ ਨੇ ਸਾਡਾ ਸਮੋਸਾ ਖਰੀਦਿਆ, ਅਸੀਂ ਐਵਰੀਥਿੰਗ we do ਉਹਦਾ ਸਾਡੇ ਕੋਲ ਵੈਲਿਊ ਹੈਗਾ, ਅਸੀਂ ਅਸੀਂ ਅਪਰੀਸ਼ੀਏਟ ਕਰਦੇ ਨੇ।
ਹੂੰ ਹੂੰ ਕੀ ਮੋਡ ਆਫ ਕੀ ਡੋਨੇਸ਼ਨ ਇਕੱਠੇ ਕਰਨ ਦੇ ਕੀ ਮੋਡਸ ਨੇ, ਕਿਵੇਂ ਕਿਵੇਂ ਤੁਸੀਂ ਇਹ ਡੋਨੇਸ਼ਨ ਜਿਹੜੀ ਹੈ ਇਕੱਠੀ ਕਰਦੇ ਹੋ?
ਸੋ ਮੈਨੂੰ ਲੱਗਦਾ ਤਿੰਨ ਮੇਨ ਤਰੀਕੇ ਸੀਗੇ। ਪਹਿਲਾਂ ਤਾਂ ਸਪਾਂਸਰਸ਼ਿਪ ਸੀਗੇ, ਜਿਹੜੇ ਸਾਰੇ ਲੋਕਲ ਬਿਜ਼ਨਸ ਨੇ ਲੋਅਰ ਮੇਨਲੈਂਡ ਦੇ ਵਿੱਚ, ਐਬਸਫੋਰਡ, ਸਰੀ, ਵੈਨਕੂਵਰ। ਅਸੀਂ ਉੱਥੇ ਜਾ ਕੇ ਉਹਨੂੰ ਪੁੱਛਿਆ ਵੀ ਤੁਸੀਂ ਸਾਨੂੰ ਸਪੋਰਟ ਕਰਨਾ ਚਾਹੁੰਦੇ ਨੇ। ਅ, ਸਾਡੇ ਕੋਲ ਸਪਾਂਸਰਸ਼ਿਪ ਟੀਮ ਹੈਗੀ ਆ, ਵੀਹ ਕੁ ਜਾਣੇ ਨੇ ਉਹ ਟੀਮ ਦੇ ਉੱਤੇ ਜਿਹੜੇ ਐਜ ਕੰਮ ਕਰਦੇ ਨੇ। ਸਾਡੇ ਇੱਕ ਫੰਡ ਰੇਜ਼ਿੰਗ ਟੀਮ ਹੈਗੀ ਆ, ਜਿੱਥੇ ਅਸੀਂ ਜਿਵੇਂ you know ਕੈ U B C campus ਦੇ ਉੱਤੇ ਫੰਡ ਰੇਜ਼ਰਸ ਕਰਦੇ ਨੇ। Um, ਤੇ ਫਿਰ ਫਾਈਨਲੀ ਸਾਡੇ ਜਿਹੜੇ ਵੱਡੇ ਟਿਕਟਡ ਇਵੈਂਟਸ ਨੇ, ਜਿੱਥੇ ਅਸੀਂ ਟਿਕਟਾਂ ਵੇਚਦੇ ਨੇ ਵੀ U B C students, S F U students, ਸਾਰੇ ਯੂਨੀਵਰਸਿਟੀ ਸਟੂਡੈਂਟਸ ਆਉਣ ਸਾਡੇ ਨਾਲ ਸਾਡੇ ਇਵੈਂਟਾਂ 'ਤੇ, ਅ, ਉੱਥੇ ਸਭ ਸਾ- ਸਾਡੇ ਮੈਨੂੰ ਲੱਗਦਾ ਸਭ ਤੋਂ ਵੱਧ ਪੈਸੇ ਬਣਦੇ ਨੇ ਜੇ ਟਿਕਟਡ ਇਵੈਂਟਸ।
ਹੂੰ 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 ਹਾਲਾਂਕਿ U B C 'ਚ ਡਾਇਵਰਸਿਟੀ ਅਸੀਂ ਵੇਖੀ ਹੈ, ਸਟੂਡੈਂਟਸ ਦਾ ਕਿਸ ਤਰੀਕੇ ਨਾਲ ਰਿਸਪੌਂਸ ਰਹਿੰਦਾ ਹੈ?
ਹਾਂਜੀ।
ਸਟੂਡੈਂਟਸ ਵੀ ਟਿਕਟਸ ਪਰਚੇਜ਼ ਕਰਦੇ ਨੇ ਔਰ ਜਦੋਂ ਉਹਨਾਂ ਨੂੰ ਦੱਸਦੇ ਹੋ ਤੁਸੀਂ ਕਿ ਇਸ ਕਾਜ਼ ਦੇ ਵਾਸਤੇ ਤੁਸੀਂ ਡੋਨੇਸ਼ਨਸ ਇਕੱਠੀ ਕਰ ਰਹੇ ਹੋ, ਤਾਂ ਕੀ ਰਿਸਪੌਂਸ ਓਵਰਆਲ ਸਾਰੇ ਸਟੂਡੈਂਟਸ ਦਾ ਰਹਿੰਦਾ, ਨਾਟ ਸਪੈਸੀਫਿਕ ਪੰਜਾਬੀ ਕਮਿਊਨਿਟੀ ਦੇ ਸਟੂਡੈਂਟਸ, ਓਵਰਆਲ ਸਟੂਡੈਂਟਸ ਦੀ ਜੇ ਆਪਾਂ ਗੱਲ ਕਰੀਏ?
ਹਾਂਜੀ, ਸਪੈਸ਼ਲੀ ਜਦੋਂ ਅਸੀਂ ਫੰਡਰੇਜ਼ਰ ਕਰਦੇ ਸੀਗੇ, ਉਦੋਂ ਅ, ਬਹੁਤ ਪੁੱਛਦੇ ਸੀਗੇ ਕਿ ਪੈਸੇ ਜਾ ਕਿੱਥੇ ਰਹੇ ਆ, ਕਿਉਂਕਿ ਸਾਡੇ ਜਿਹੜੇ ਸਮੋਸੇ ਆ um, ਉਹ ਥੋੜ੍ਹੇ ਜਿਹੀ ਪ੍ਰਾਈਸ ਜ਼ਿਆਦਾ ਕਰਨੀ ਪੈਂਦੀ ਸੀਗੀ ਜਾਂ ਤੇ ਪੁੱਛਦੇ ਸੀ ਪੈਸੇ ਜਾਂਦੇ ਕਿੱਥੇ ਆ, ਤੇ ਅਸੀਂ ਉਹਨਾਂ ਨੂੰ ਪਿੰਗਲਵਾੜੇ ਬਾਰੇ ਦੱਸਦੇ ਸੀਗੇ ਕਿ ਉਹ ਇੰਡੀਆ ਵਿੱਚ ਕਿੰਨੀ ਸੇਵਾ ਕਰਦੇ ਆ। ਤੇ I think ਜਦੋਂ ਈਸ਼ਾ ਗਈ ਸੀਗੀ ਇੰਡੀਆ ਤੇ ਉਹ ਪੋਸਟ ਅਸੀਂ ਇੱਕ ਬਣਾਇਆ ਸੀਗਾ ਤੇ um, ਬਹੁਤ ਜਿੱਦਾਂ ਉਹਨਾਂ ਨੇ ਈਸ਼ਾ ਨੇ ਕਿਹਾ- ਵੀ ਕਿਹਾ ਕਿ ਤਰੱਕੀ ਉਹਨਾਂ ਨੇ ਜਿੰਨੀ ਕੀਤੀ ਆ, um, ਉਹ ਸਾਰੇ ਅਸੀਂ ਦੱਸਦੇ ਸੀਗੇ ਜਿਹੜੇ ਵੀ ਫੰਡਰੇਜ਼ਰਸ ਤੇ ਆਉਂਦੇ ਸੀਗੇ। ਤੇ ਯਾ ਜਿਹੜੇ ਪੀਪਲ ਆਏ, ਲੋਕ ਆਏ ਆ ਇਵੈਂਟਸ ਤੇ, um, ਉਹਨਾਂ ਨੂੰ ਵੀ ਦੱਸਦੇ ਸੀਗੇ। ਉਹਨਾਂ ਨੂੰ ਸਾਰਿਆਂ ਨੂੰ ਪਤਾ ਹੁੰਦਾ ਕਿ ਹਰ ਸਾਲ ਆਪਾਂ ਡੋਨੇਟ ਕਰਦੇ ਆ ਚੈਰਿਟੀ ਨੂੰ, ਸੋ ਯਾ।
ਤੇ ਲਾਸਟ ਟਾਈਮ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਪੈਂਹਠ ਹਜ਼ਾਰ ਸੀਗਾ, ਇਸ ਵਾਰ ਅੱਸੀ, ਤੇ ਨੈਕਸਟ ਟਾਈਮ ਕੀ ਇੱਕ ਲੱਖ ਦਾ ਟਾਰਗੇਟ ਤੁਸੀਂ ਅਚੀਵ ਕਰਨਾ ਹੈ?
ਸੋ ਐਕਚੁਅਲੀ ਸਾਡਾ ਸਾਲ ਤਾਂ ਡਨ ਆ, ਨੈਕਸਟ ਈਅਰ ਨਵਾਂ ਗਰੁੱਪ ਹੋਊਗਾ। um ਸਾਡੀ ਉਮੀਦ ਹੈ ਕਿ ਹਰ ਸਾਲ ਜ਼ਿਆਦਾ ਹੀ ਪੈਸੇ ਇਕੱਠੇ ਕਰਨ, ਅਸੀਂ ਉਹਨਾਂ ਨੂੰ ਸਪੋਰਟ ਕਰਾਂਗੇ। ਜਿਹੜੇ ਪਾਸਟ ਪ੍ਰੈਜ਼ੀਡੈਂਟਸ ਆ, ਪਾਸਟ ਟੀਮਸ ਆ, ਉਹ ਵੀ ਸਪੋਰਟ ਕਰਨਗੇ। I think every year ਜੇ ਅਸੀਂ ਬਿਲਡ ਕਰ ਸਕਦੇ ਹਾਂ um, ਸਾਡੇ ਪਲੇਟਫਾਰਮ ਤੋਂ, it will be a success.
ਅ, ਕਿਵੇਂ ਦਾ ਮਹਿਸੂਸ ਹੁੰਦਾ ਜਦੋਂ ਬੱਚੇ ਇਸ ਤਰੀਕੇ ਦੇ ਨਾਲ ਇਹ ਉਪਰਾਲੇ ਕਰਦੇ ਨੇ ਔਰ ਇੱਕ ਮੈਸੇਜ ਜਿਹੜਾ ਹੈਗਾ ਉਹ ਤਾਂ ਜਾਂਦਾ ਹੀ ਜਾਂਦਾ ਕਮਿਊਨਿਟੀ ਦੇ ਵਿੱਚ ਕਿ ਬੱਚੇ ਇਸ ਤਰੀਕੇ ਦੀ ਕਾਜ਼ ਦੇ ਵਾਸਤੇ ਅੱਗੇ ਵਧ ਰਹੇ ਨੇ, ਜਿੱਥੇ ਪੜ੍ਹਾਈ ਤਾਂ ਕਰ ਹੀ ਰਹੇ ਨੇ, ਨਾਲ ਅਜਿਹੇ ਕੰਮ ਵੀ ਜਿਹੜੇ ਨੇ ਉਹਨਾਂ ਦੇ ਵੱਲੋਂ ਕੀਤੇ ਜਾ ਰਹੇ ਨੇ?
ਬਿਲਕੁਲ ਜੀ, ਅ, ਜਿਹੜੀ ਭਗਤ ਜੀ ਦੀ ਵਿਜ਼ਨ ਸੀਗੀ, ਜਿਹੜੀ ਸਾਡੀ ਐਕਚੁਅਲੀ ਪਿੰਗਲਵਾੜਾ ਸੰਸਥਾ ਦੀ ਵਿਜ਼ਨ ਇਹ ਹੈਗੀ ਆ ਹੁਣ ਕਿ ਵੀ ਅ, ਇੱਥੋਂ ਦੇ ਬੱਚਿਆਂ ਨੂੰ ਭਗਤ ਜੀ ਬਾਰੇ, ਅ, ਜੋ ਐਨਵਾਇਰਮੈਂਟ ਬਾਰੇ ਉਹ ਚਿੰਤਤ ਸੀਗੇ, ਉਹਦੇ ਬਾਰੇ ਦੱਸਿਆ ਜਾਵੇ। ਸੋ ਅਸੀਂ ਬਹੁਤ ਲੰਬੇ ਸਮੇਂ ਤੋਂ ਉਪਰਾਲਾ ਕਰ ਰਹੇ ਸੀਗੇ, ਨਗਰ ਕੀਰਤਨ ਦੇ ਵਿੱਚ ਮੁਫਤ ਦੇ ਵਿੱਚ ਕਿਤਾਬਾਂ ਵੰਡਣੀਆਂ, ਲਿਟਰੇਚਰ ਵੰਡਣਾ। ਅ, ਪਰ ਜਦੋਂ ਈਸ਼ਾ ਨੇ ਮੈਨੂੰ ਲਾਸਟ ਈਅਰ ਕੰਟੈਕਟ ਕੀਤਾ ਵੀ ਅਸੀਂ U B C bhangra club ਵੱਲੋਂ ਇਹ ਇਨੀਸ਼ੀਏਟਿਵ ਲੈਣ ਜਾ ਰਹੇ, ਤੇ I was very excited, not for the amount, ਕਿਉਂਕਿ ਅ, ਦਾਨ ਬਹੁਤ ਇਕੱਠਾ ਹੁੰਦਾ, ਪਰ ਸਾਡਾ ਜਿਹੜਾ ਮੇਨ ਮਕਸਦ ਸੀਗਾ, ਮੈਨੂੰ ਕਿਤੇ ਨਾ ਕਿਤੇ ਉਹ ਅ, ਬਹੁਤ ਚੰਗੇ ਤਰੀਕੇ ਨਾਲ ਇਹਨਾਂ ਨੇ ਜੋ ਉਹਨੂੰ ਨੇਪਰੇ ਚੜਾਇਆ, ਕਿਉਂਕਿ ਅਸੀਂ ਚਾਹੁੰਦੇ ਸੀ ਇੱਥੋਂ ਦੇ ਬੱਚਿਆਂ ਨੂੰ ਭਗਤ ਜੀ ਬਾਰੇ ਔਰ ਪਿੰਗਲਵਾੜੇ ਬਾਰੇ ਪਤਾ ਚੱਲੇ। ਉਸ ਦੇ ਨਾਲ ਹੀ ਅੱਸੀ ਹਜ਼ਾਰ ਡਾਲਰ ਜਿਹੜਾ ਇਹਨਾਂ ਨੇ ਇਕੱਠਾ ਕੀਤਾ, ਕਮੈਂਡੇਬਲ ਜੌਬ, ਬਹੁਤ ਵੱਡੀ ਰਾਸ਼ੀ ਹੈ, it will go long way, ਹੈ ਨਾ?
ਅ, ਜਿਵੇਂ ਅ, ਬੱਚੇ ਜ਼ਿਕਰ ਕਰ ਰਹੇ ਸੀ ਕਿ ਜਿਹੜੇ ਬੱਚੇ ਡੋਨੇਸ਼ਨ ਕਰ ਰਹੇ ਸੀ, ਉਹਨਾਂ ਦੇ ਜ਼ਿਹਨ ਦੇ ਵਿੱਚ ਇਹ ਸਵਾਲ ਸੀ ਕਿ ਇਹ ਜਾ ਕਿੱਥੇ ਰਹੇ ਨੇ, ਤੇ ਉਹਨਾਂ ਨੇ ਦੱਸਿਆ ਕਿ ਪਿੰਗਲਵਾੜਾ ਦੇ ਵਿੱਚ ਜਾ ਰਹੇ ਨੇ। ਹੁਣ ਇਹ ਅਮਾਉਂਟ ਤੁਹਾਡੇ ਕੋਲ ਆ ਗਈ ਹੈ, ਤਾਂ ਕੀ ਤੁਹਾਡੇ ਵੱਲੋਂ ਵੀ ਟਰਾਂਸਪੇਰੈਂਸੀ ਰੱਖੀ ਜਾਂਦੀ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਅਮਾਉਂਟ ਜਿਹੜੀ ਹੈ ਇਹ ਯੂਜ਼ ਹੋਵੇ ਔਰ ਇੱਕ ਪਾਰਦਰਸ਼ਤਾ ਜਿਹੜੀ ਹੈ ਉਹ ਬਣੀ ਰਵੇ, ਤਾਂ ਕਿ ਅਮਾਉਂਟ ਦਾ ਸਹੀ ਯੂਜ਼ ਹੋਵੇ ਔਰ ਇਹ ਅੱਗੇ ਜਿਹੜੇ ਜਿਨ੍ਹਾਂ ਨੇ ਵੀ ਡੋਨੇਸ਼ਨ ਦਿੱਤੀ ਹੈ ਉਹਨਾਂ ਤੱਕ ਉਹ ਸਹੀ ਜਾਣਕਾਰੀ ਪਹੁੰਚੇ?
ਹਾਂਜੀ, ਇਹ ਸਾਰਾ ਅਮਾਊਂਟ ਸਹੀ ਰੂਪ ਦੇ ਵਿੱਚ ਵਰਤਿਆ ਜਾਣਾ ਜੀ। ਇਹ ਗਰੀਬ ਬੱਚਿਆਂ ਦੀ ਪੜ੍ਹਾਈ ਵਾਸਤੇ ਆਰਟੀਫਿਸ਼ੀਅਲ ਲਿੰਬਸ ਲੱਗ ਰਹੇ, ਅਠਾਈ ਹਜ਼ਾਰ ਤੋਂ ਵੱਧ ਪਿੰਗਲਵਾੜੇ ਲਿੰਬ ਲਾ ਦਿੱਤੇ ਗਏ ਆ ਜੀ। ਬੱਚੇ ਜਿਹੜੇ ਸਕੂਲ ਵਿੱਚ ਪੜ੍ਹਦੇ, ਉਹਨਾਂ ਨੂੰ ਖਾਣਾ ਫ੍ਰੀ, ਬੁੱਕਸ ਫ੍ਰੀ ਆ, ਬਹੁਤ ਐਜੂਕੇਸ਼ਨ ਕਰ ਰਹੇ ਆ ਬੱਚੇ। ਪਿੰਗਲਵਾੜੇ ਦੇ ਓਲੰਪਿਕ ਦੇ ਵਿੱਚ ਵੀ ਅੱਜ ਆ ਰਹੇ, ਜਿਹੜੇ ਕਿ ਗੋਲਡ ਮੈਡਲ ਜਿੱਤ ਕੇ ਆ ਰਹੇ ਆ ਜੀ।
ਜੇ ਕਿਸੇ ਨੇ ਕੋਈ ਮਦਦ ਲੈਣੀ ਹੈ, ਕੋਈ ਫਾਈਨੈਂਸ਼ੀਅਲੀ ਤੌਰ ਦੇ ਉੱਤੇ ਅ, ਕਿਸੇ ਹਾਲਾਤਾਂ ਦੇ ਵਿੱਚੋਂ ਜੂਝ ਰਿਹਾ ਹੋਵੇ, ਤਾਂ ਕੀ ਉਹ ਵੀ ਪਿੰਗਲਵਾੜਾ ਨੂੰ ਅਪਰੋਚ ਕਰ ਸਕਦਾ? ਤਾਂ ਉਹਨਾਂ ਦੇ ਤੁਹਾਡੇ ਵੱਲੋਂ ਵੀ, ਤੁਹਾਡੀ ਸੰਸਥਾ ਦੇ ਵੱਲੋਂ ਵੀ ਕਿਸ ਤਰੀਕੇ ਦੇ ਨਾਲ ਕਿਹੜੇ ਲੋਕਾਂ ਦੀ ਜਿਹੜੀ ਮਦਦ ਹੈ ਉਹ ਕੀਤੀ ਜਾਂਦੀ ਹੈ?
ਹਾਂਜੀ, ਉਹ ਜਿਵੇਂ ਕੁਦਰਤੀ ਕੋਈ ਆਫਤਾਂ ਆਉਂਦੀਆਂ, ਉਸ ਤਰ੍ਹਾਂ ਭੈਣ ਜੀ ਆਪ ਹੀ ਕਰਦੇ। ਜੇ ਫਲੱਡ ਆਉਂਦੇ, ਉਹਨਾਂ ਦੇ ਵਿੱਚ ਵੀ ਉਹ ਜਾਂਦੇ ਆ ਜੀ। ਗਰੀਬ ਬੱਚੇ ਤੇ ਪੜ੍ਹਾਈ ਜਾ ਰਹੇ ਆ, ਲੋਕਾਂ ਦੇ ਲੋੜਵੰਦਾਂ ਦੇ ਅੰਗ ਲਾਏ ਜਾ ਰਹੇ, ਅਠਾਈ ਹਜ਼ਾਰ ਤੋਂ ਵੱਧ ਅੰਗ ਲੱਗ ਗਿਆ ਜੀ। ਇਸ ਤਰ੍ਹਾਂ ਕੀਤਾ ਜਾ ਰਿਹਾ। ਹੋਰ ਵੀ ਕੋਈ ਲੋੜ ਪੈਂਦੀ ਹੈ ਲੋੜਵੰਦਾਂ ਨੂੰ, ਦਵਾਈ ਵੀ ਡੇਲੀ ਪੰਜ ਸੱਤ ਸੌ ਬੰਦਾ ਉੱਥੋਂ ਦਵਾਈ ਲੈ ਕੇ ਜਾਂਦਾ ਜੀ। ਜੇ ਕਿਸੇ ਨੂੰ ਫਾਈਨੈਂਸ਼ੀਅਲੀ ਲੋੜ ਆ, ਕੋਈ ਬੱਚਾ ਪੜ੍ਹਨ ਅੱਗੇ ਚਾਹੁੰਦਾ, ਉਹਨੂੰ ਫੀਸਾਂ ਵੀ ਦਿੱਤੀਆਂ ਜਾਂਦੀਆਂ ਜੀ।
ਅ, ਸੋ ਤੁਸੀਂ ਸਾਰੀ ਟੀਮ ਹੀ ਵਧਾਈ ਦੇ ਪਾਤਰ ਹੋ ਐਂਡ ਕੰਗ੍ਰੈਚੁਲੇਸ਼ਨਸ ਤੁਹਾਨੂੰ ਸਾਰਿਆਂ ਨੂੰ। ਤੁਸੀਂ ਇਹ ਬਹੁਤ ਵਧੀਆ ਕੰਮ ਕੀਤਾ ਔਰ ਜੋ ਅਮਾਉਂਟ ਤੁਸੀਂ ਇਕੱਠੀ ਕੀਤੀ ਹੈ, ਇਸ ਦੇ ਵਾਸਤੇ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ। Thank you so much.